ਸਭ ਤੋਂ ਵੱਧ ਵਿਹਲੜ ਇੱਥੋਂ ਦੇ ਐਮਐਲਏ ਆ। ਐਮਐਲਏ ਦਾ ਕੰਮ ਵਿਧਾਨ ਸਭਾ ਤੋਂ ਬਾਹਰ ਕੁਝ ਵੀ ਨਹੀਂਗਾ। ਜੇ ਪਿੰਡਾਂ 'ਚ ਫਸਲ ਖਰਾਬ ਹੋ ਗਈ, ਉੱਥੇ ਉਤਰੇ ਫਿਰਦੇ, ਉਹ ਤਾਂ ਮਾਲ ਮਹਿਕਮੇ ਨੇ ਗਰਦੌਰੀ ਕਰਨੀ ਆ, ਇਹਨਾਂ ਨੇ ਕੀ ਕਰਨਾ? ਕੁਲਤਾਰ ਸੰਧਵਾਂ ਪਿੰਡਾਂ 'ਚ ਛਣਕਣਾ ਲੈਣ ਤੁਰਿਆ ਫਿਰਦਾ, ਇਹ ਉੱਥੇ ਹੀ ਕਰਨ ਜਾਂਦਾ ਹੈਗਾ। ਸਭ ਤੋਂ ਵੱਧ ਵਿਹਲੜ ਤੇ ਨਖੱਟੂ ਇਹ 92 93 ਬੰਦੇ ਆ ਜਿਹੜੇ ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇਗੇ। ਡੈਮ ਸੇਫਟੀ ਐਕਟ ਲੈ ਆਇਆ ਕੇਂਦਰ, ਸਾਡੇ ਡੈਮਾਂ ਤੇ ਉਹਨਾਂ ਨੇ ਕਬਜ਼ਾ ਕਰ ਲਿਆ। ਸਾਡੀਆਂ ਨਹਿਰਾਂ 'ਚ ਕਦੋਂ ਪਾਣੀ ਆਉਣਾ, ਕਦੋਂ ਨਹੀਂ ਆਉਣਾ, ਇਹ ਪੰਜਾਬ ਤੈਅ ਨਹੀਂ ਕਰ ਸਕਦਾ। ਐਡਾ ਵੱਡਾ ਹਮਲਾ ਸਾਡੇ ਤੇ ਕੀਤਾ। ਡੈਮ ਸੇਫਟੀ ਐਕਟ ਤੇ ਇਹਨਾਂ ਨੇ ਚਰਚਾ ਕੀਤੀ ਹੈ 92 ਵਿਹਲੜਾਂ ਨੇ? ਇਹਨਾਂ ਸਰ ਨੇ ਕੀਤੀ ਡੈਮ ਸੇਫਟੀ ਐਕਟ ਤੇ ਚਰਚਾ? ਬਾਰਡਰ ਸਿਕਿਉਰਿਟੀ ਫੋਰਸ ਪੰਜਾਬ 'ਚ 50 ਕਿਲੋਮੀਟਰ ਅੰਦਰ ਤੱਕ ਆ ਗਈ, law and order state subject ਆ, ਉਹਦੇ ਤੇ ਚਰਚਾ ਕੀਤੀ ਵਿਧਾਨ ਸਭਾ 'ਚ? ਚੰਡੀਗੜ੍ਹ 'ਚ 60 40 ਦੀ ਰੇਸ਼ੋ ਨਾਲ ਸਾਰਾ ਕੁਝ ਵੰਡਿਆ ਗਿਆ, 60% ਨੌਕਰੀਆਂ ਪੰਜਾਬ ਦੀਆਂ ਸੀ, ਖੋਹ ਲਈਆਂ ਗਈਆਂ, ਵਿਧਾਨ ਸਭਾ 'ਚ ਇਹਨਾਂ ਨੇ ਚਰਚਾ ਕੀਤੀ? ਇਸ ਕਰਕੇ ਸਭ ਤੋਂ ਨਖਿੱਧ, ਗਏ ਗੁਜਰੇ, ਛੰਡੇ ਫੂਕੇ ਪੰਜਾਬ ਦੇ ਐਮਐਲਏ ਆ ਤੇ ਸਭ ਤੋਂ ਵੱਧ ਵਿਹਲੜ ਇਹ ਆ। ਜਿਹੜਾ ਕਿਸਾਨ 12 ਮਹੀਨੇ 30 ਦਿਨ ਆਪਣੀ ਖੇਤੀ ਕਰਦਾ, ਉਹਦਾ ਹੱਕ ਮਾਰਿਆ ਜਾਂਦਾ, ਉਹ ਚੋਂ ਸਮਾਂ ਕੱਢ ਕੇ ਝੰਡੇ 'ਚ ਡੰਡਾ ਪਾ ਕੇ ਆਪਦੇ ਹੱਕ ਲਈ ਵੀ ਲੜਦਾ, ਉਹ ਵਿਹਲੜ ਆ। ਤੇ ਜਿਨ੍ਹਾਂ ਦਾ ਕੰਮ ਵਿਧਾਨ ਸਭਾ 'ਚ ਨੀਤੀਆਂ ਬਣਾਉਣੀਆਂ, ਉਹ ਭੋਗਾਂ ਤੇ, ਵਿਆਹਾਂ ਤੇ, ਪਿੰਡਾਂ 'ਚ ਭਲਵਾਨੀ ਗੇੜੇ ਤੇ, ਟੂਰਨਾਮੈਂਟਾਂ ਦੇ ਉਦਘਾਟਨਾਂ ਤੇ, ਇਨਾਮ ਵੰਡ ਸਮਾਰੋਹ ਤੇ, ਲੈਟਰੀਨਾਂ ਦੇ ਉਦਘਾਟਨਾਂ ਤੇ, ਇੱਕ ਕੰਧ ਨੂੰ ਰਿਪੇਅਰ ਕਰ ਲਈ ਉਹਦੇ ਨੀਂਹ ਪੱਥਰ ਤੋਂ ਪਰਦਾ ਢਾਉਣ ਤੇ ਫਿਰਦੇ। ਇਹ ਵਿਧਾਨ ਸਭਾ ਦੇ ਮੈਂਬਰਾਂ ਦਾ ਕੰਮ ਹੀ ਨਹੀਂ ਹੈ। ਇਹ ਸਾਬਤ ਕਰ ਦੇਣ ਕਿ ਐਮਐਲਏ ਦੇ ਕੰਮ ਹੈਗੇ।